ਕਿ ਰੁਕ ਜਾਓ, ਰੁਕ ਜਾਓ, ਇਸ ਵੀਡੀਓ ਨੂੰ ਇਗਨੋਰ ਨਾ ਕਰਿਓ। ਇਸ ਵੀਡੀਓ ਨੂੰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜੇ ਜਿਹੜੇ ਲੋਕ ਹੜ੍ਹ ਪੀੜਤ ਇਲਾਕਿਆਂ ਨੂੰ ਲੈ ਕੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਇੰਨੇ ਕਰੋੜ ਭੇਜ ਰਹੇ ਹਾਂ, ਇੰਨੇ ਪਿੰਡ ਅਸੀਂ ਗੋਦ ਲੈ ਰਹੇ ਹਾਂ। ਹੜ੍ਹ ਪੀੜਤ ਇਲਾਕਿਆਂ ਵਿੱਚ ਕਰੋੜਾਂ ਰੁਪਏ ਭੇਜਣ ਦਾ ਐਲਾਨ ਕਰਨ ਵਾਲੇ ਤੇ ਪਿੰਡਾਂ ਨੂੰ ਗੋਦ ਲੈਣ ਵਾਲਿਆਂ ਨੂੰ ਕੀ ਕੁਝ ਕਹਿ ਦਿੱਤਾ ਇਸ ਭਰਾ ਨੇ, ਪੂਰੀ ਵੀਡੀਓ ਜ਼ਰੂਰ ਸੁਣ ਲਿਓ ਜੇ, ਇੱਕ ਇੱਕ ਗੱਲ ਭਰਾ ਦੀ ਸੁਣਨ ਵਾਲੀ ਆ।
ਭਰਾ ਜਿਹੜੇ ਕਹੀ ਜਾਂਦੇ ਮੈਂ ਦਸ ਕਰੋੜ ਭੇਜਤਾ, ਮੈਂ ਪੰਜ ਭੇਜਤਾ, ਮੈਂ ਦਸ ਪਿੰਡ ਗੋਦ ਲੈ ਲਏ, ਪੰਜ ਪਿੰਡ।
ਕੀ ਕਰਨਾ ਬਾਈ? ਹੂੰ ਹੂੰ
ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਜਿਹੜੇ ਪਿੰਡ ਤੁਸੀਂ ਗੋਦ ਲਏ ਨੇ ਉਹ ਜਨਤਕ ਕਰੋ ਯਾਰ, ਦੂਜੇ ਭਰਾ ਹੋਰ ਥਾਂ ਸੇਵਾ ਕਰ ਲੈਣ, ਉਹ ਪਿੰਡ ਤੁਹਾਨੂੰ ਗੋਦ ਦੇ ਦਈਏ ਆਪਾਂ।
ਹਾਂ, ਸਹੀ ਹੈ, ਸਹੀ ਹੈ, ਸਹੀ, ਬਿਲਕੁਲ ਬਿਲਕੁਲ ਸਹੀ ਗੱਲ।
ਤੇ ਜਿਹੜੇ ਭਰਾ ਕਹੀ ਜਾਂਦੇ ਅਸੀਂ ਦਸ ਦਸ ਕਰੋੜ ਭੇਜਤਾ, ਉਹ ਦੱਸੋ ਯਾਰ ਵੀ ਤੁਸੀਂ ਤਾਂ ਬਾਈ ਬਾਹਰ ਬੈਠੋ, ਕਿਹਦੇ ਥਰੂ ਭੇਜਤਾ, ਕੋਈ ਪਹੁੰਚੇ ਹਨਾ
ਹੂੰ
ਕਿਉਂ ਕਾ ਤੁਹਾਡਾ ਮੈਨੇਜਰ ਕੋਈ ਜਿਹੜੇ ਜਿੱਥੇ ਹੈ।
ਗਰਾਊਂਡ ਲੈਵਲ ਤੇ ਆ ਕੇ ਘਰਾਂ ਦੇ ਵਿੱਚ ਵੜੇ। ਮੇਰਾ ਇਹ ਸੁਨੇਹਾ ਬਾਈ ਜਰੂਰ ਮੰਨਿਓ ਯਾਰ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਗਰਾਊਂਡ ਲੈਵਲ ਤੇ ਆ ਕੇ ਵੀ ਚੈੱਕ ਕਰੋ ਯਾਰ ਵੀ ਕੀ ਹਾਲਾਤ ਨੇ। ਪੋਸਟਾਂ ਬਹੁਤ ਪੈ ਰਹੀਆਂ, ਕੋਈ ਕਹੀ ਜਾਂਦਾ ਮੈਂ ਦਸ ਪਿੰਡ ਗੋਦ ਲੈ ਲਏ, ਕੋਈ ਕਹੀ ਜਾਂਦਾ ਪੰਜ ਪਿੰਡ, ਪਰ ਜਨਤਕ ਕਰੋ ਪਿੰਡ ਕਿਹੜੇ ਜਿਹੜੇ ਤੁਸੀਂ ਗੋਦ ਲਏ ਵੇ ਆ।
ਪੋਸਟਾਂ ਲਈ ਨੇ। ਹਾਂ, ਵੀ ਉਹ ਪੈਸੇ।
ਤੇ ਵੀਡੀਓ ਦੇਖਣ ਤੋਂ ਬਾਅਦ ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਜੇ। ਤੇ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।